ਨੈਟਵਰਕ ਬੰਦ ਕਰ ਦੇਣੇ, ਸੜਕਾਂ 'ਚ ਕਿੱਲ ਠੋਕਣੇ, ਪੱਥਰ ਖਿਲਾਰਨੇ, ਤਾਰਾਂ ਖਿਲਾਰਨੀਆਂ, ਸੜਕਾਂ ਦੇ ਵੱਡੇ ਵੱਡੇ ਅਗਲੇ ਬੰਨੇ ਪਹਾੜ ਖੜੇ ਕਰ ਦੇਣੇ। ਇਹ ਗਣਤੰਤਰ ਦੀ ਗੱਲ ਕਰਨ ਵਾਲੇ ਉਹ ਜਮਹੂਰੀਅਤ ਦਾ ਘਾਣ ਹੈ, ਮਨੁੱਖੀ ਅਧਿਕਾਰਾਂ ਦੀ ਆਵਾਜ਼ ਦਾ ਕਤਲ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਿੱਖ ਸਦਭਾਵਨਾ ਦਲ ਵੱਲੋਂ ਕਿਸਾਨ ਭਰਾਵਾਂ ਲਈ ਅਰਦਾਸ ਕਰਕੇ ਆਏ ਆ। ਨਿਓਟਿਆਂ ਦੀ ਓਟ, ਨਗੱਤਿਆਂ ਦੀ ਗੱਤ, ਨਪੱਤਿਆਂ ਦੀ ਪੱਤ, ਨਧੇਰਿਆਂ ਦੇ ਧਿਰ, ਨਿਆਸਰਿਆਂ ਦੇ ਆਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ। ਧੰਨ ਸਤਿਗੁਰੂ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਓ, ਆਪ ਜੀਆਂ ਦੇ ਪਾਵਨ ਤਖਤਾਂ ਤੇ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ। ਸਮੇਂ ਦੀ ਮੌਜੂਦਾ ਭਾਰਤੀ ਸਰਕਾਰ ਵੱਲੋਂ ਕਿਸਾਨ ਮਾਰੂ, ਖੇਤੀ ਮਾਰੂ ਕਾਨੂੰਨ ਬਣਾਏ ਗਏ, ਜਿਨ੍ਹਾਂ ਨੂੰ ਰੱਦ ਕਰਵਾਉਣ ਵਾਸਤੇ, ਕਿਸਾਨੀ ਬਚਾਉਣ ਵਾਸਤੇ, punjab ਦੀ ਖੇਤੀ ਬਚਾਉਣ ਵਾਸਤੇ ਕਿਸਾਨ ਭਰਾਵਾਂ ਵੱਲੋਂ ਜਬਰ ਦਾ ਮੁਕਾਬਲਾ ਸਬਰ ਨਾਲ ਕਰਨ ਵਾਸਤੇ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸਤਿਗੁਰੂ ਦਿੱਲੀ ਨੂੰ ਕੂਚ ਕੀਤਾ ਹੈ। ਸਤਿਗੁਰੂ ਸਮੂਹ ਕਿਸਾਨ ਆਗੂਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਮੂਹ ਸੇਵਾਦਾਰ ਕਿਸਾਨ ਭਰਾਵਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਿਹਤ ਜਾਬੀਆਂ ਬਖਸ਼ਣੀਆਂ, ਆਪਸੀ ਪਿਆਰ ਬਖਸ਼ਣਾ, ਲੱਜਪਤ ਪਰਦੇ ਕੱਜਣੇ, ਖੇਤੀ ਬਚਾਉਣ ਵਾਸਤੇ, ਕਿਸਾਨੀ ਬਚਾਉਣ ਵਾਸਤੇ ਆਰੰਭੇ ਸੰਘਰਸ਼ ਨੂੰ ਸਫਲਤਾ ਬਖਸ਼ਣੀ ਮਹਾਰਾਜ। ਤਿੰਨਾਂ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦੇ ਹਜ਼ੂਰ ਅਰਦਾਸ ਹੈ। ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵਹਿ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸਤਿਗੁਰੂ ਰਹਿਮਤ ਕਰਿਓ। ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਹਾਜ਼ਰ ਹੈ, ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ। ਬੰਦੀ ਸਿੰਘਾਂ ਦੀ ਰਿਹਾਈ ਬਖਸ਼ਣੀ, ਗੁਰੂ ਧਾਮਾਂ ਦੀ ਬਹਾਲੀ ਬਖਸ਼ਣੀ, ਆਪ ਜੀਆਂ ਦੇ ਪਾਵਨ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਬਖਸ਼ਣਾ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ। ਮੌਜੂਦਾ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ, ਪ੍ਰਧਾਨ ਮੰਤਰੀ ਮੋਦੀ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜੇ ਕਿਸਾਨ ਮਾਰੂ ਫੈਸਲੇ ਲਏ ਗਏ, ਖੇਤੀ punjab ਦੀ ਖਤਮ ਕਰਨ ਵਾਸਤੇ ਫੈਸਲੇ ਲਏ ਗਏ, ਉਹਨਾਂ ਦੇ ਖਿਲਾਫ ਉਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਵਾਸਤੇ ਪਿੱਛੇ ਵੀ ਸੰਘਰਸ਼ ਚੱਲਿਆ, ਜਿਹਦੇ ਵਿੱਚ ਕਰੀਬਨ ਸੱਤ ਸੌ ਦੇ ਕਿਸਾਨ ਜਿਹੜੇ ਸੀ ਉਹ ਸ਼ਹੀਦੇ ਜਾਮ ਪੀ ਗਏ, ਕਈ ਫੱਟੜ ਹੋਏ, ਬਹੁਤ ਵੱਡਾ ਨੁਕਸਾਨ ਹੋਇਆ। ਤੇ ਅਜੇ ਉਹ ਪਿਛਲਾ ਸਾਲ ਲੰਘ ਕੇ ਦੂਸਰਾ ਹੋਇਆ ਤੇ ਦੂਸਰੇ 'ਚ ਫਿਰ ਉਹੀ ਸੰਘਰਸ਼ ਮੁੜ ਆਰੰਭ ਹੋ ਗਿਆ। ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਕਿਸਾਨ ਮਾਰੂ, ਖੇਤੀ ਮਾਰੂ ਕਾਨੂੰਨ ਨਾ ਪਾਸ ਕੀਤੇ ਜਾਣ ਔਰ ਨਾ ਹੀ ਉਹਨਾਂ ਤੇ ਤਸ਼ੱਦਦ ਕੀਤਾ ਜਾਏ। ਨੈਟਵਰਕ ਬੰਦ ਕਰ ਦੇਣੇ, ਸੜਕਾਂ 'ਚ ਕਿੱਲ ਠੋਕਣੇ, ਪੱਥਰ ਖਿਲਾਰਨੇ, ਤਾਰਾਂ ਖਿਲਾਰਨੀਆਂ, ਸੜਕਾਂ ਦੇ ਵੱਡੇ ਵੱਡੇ ਅਗਲੇ ਬੰਨੇ ਪਹਾੜ ਖੜੇ ਕਰ ਦੇਣੇ। ਇਹ ਗਣਤੰਤਰ ਦੀ ਗੱਲ ਕਰਨ ਵਾਲੇ ਉਹ ਜਮਹੂਰੀਅਤ ਦਾ ਘਾਣ ਹੈ, ਮਨੁੱਖੀ ਅਧਿਕਾਰਾਂ ਦੀ ਆਵਾਜ਼ ਦਾ ਕਤਲ ਹੈ। ਕਿਧਰੇ ਜਰਮਨ, ਫਰਾਂਸ ਵਿੱਚ ਵੀ ਕਿਸਾਨਾਂ ਨੇ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਦਿਆਂ ਵਿਰੋਧ ਕੀਤਾ। ਉਹਨਾਂ ਨੇ ਲੋਕ ਸਭਾ, ਵਿਧਾਨ ਸਭਾ ਦੇ ਆਲੇ ਦੁਆਲੇ ਟਰੈਕਟਰ ਘੁਮਾ ਕੇ ਉੱਥੇ ਗੋਹਾ ਟਰਾਲੀਆਂ ਦੀਆਂ ਟਰਾਲੀਆਂ ਸੁੱਟ ਦਿੱਤਾ ਗਿਆ, ਪਰ ਕਿਸੇ ਬਾਹਰੀ ਸਰਕਾਰ ਨੇ ਕਿਸਾਨਾਂ ਤੇ ਨਾ ਗੋਲੀ ਚਲਾਈ, ਨਾ ਕੋਈ ਡੰਡੇ ਵਰ੍ਹਾਏ, ਨਾ ਕੋਈ ਅਥਰੂ ਗੈਸ ਸੁੱਟੀ, ਨਾ ਕਿਸੇ ਦੇ ਸਿਰ ਪਾੜੇ। ਤੁਹਾਡੇ ਕੋ ਕਿਹੜੀ ਐਸੀ ਇਹਨਾਂ ਨੇ ਕੋਈ ਅੱਤਵਾਦੀ ਇਕੱਠੇ ਹੋ ਕੇ ਆ ਗਏ ਜਿਹੜਾ ਤੁਸੀਂ ਪਾਕਿਸਤਾਨ ਤੇ ਚੀਨ ਦਾ ਬਾਰਡਰ punjab ਨੂੰ ਬਣਾ ਦਿੱਤਾ ਹੈ? ਇਹ ਤੁਹਾਡੇ ਵਾਸਤੇ ਠੀਕ ਨਹੀਂ। ਅਸੀਂ ਇਹਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਔਰ ਮੋਦੀ ਸਰਕਾਰ ਨੂੰ ਕਹਿੰਦੇ ਅਜੇ ਵੀ ਸਮਾਂ ਹੈ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਤੁਸੀਂ ਕਿਹਾ ਸੀ ਅਸੀਂ ਕਿਸਾਨ ਮਾਰੂ ਜਿਹੜੇ ਲੱਗ ਰਹੇ ਨੇ ਕਾਨੂੰਨ ਖੇਤੀ ਮਾਰੂ ਨੇ, ਅਸੀਂ ਉਹਨਾਂ ਨੂੰ ਵਾਪਸ ਲੈਨੇ ਆ ਤੇ ਹਰ ਤਰ੍ਹਾਂ ਦਾ ਖਿਆਲ ਰੱਖਾਂਗੇ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਕਹੇ ਹੋਏ ਬੋਲਾਂ ਨੂੰ ਯਾਦ ਕਰੋ, ਉਹਨਾਂ ਨੂੰ ਕਾਨੂੰਨਾਂ ਨੂੰ ਵਾਪਸ ਲਓ। ਦੂਸਰੇ ਬੰਨੇ ਅੱਜ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਿੱਖ ਸਦਭਾਵਨਾ ਦਲ ਵੱਲੋਂ ਕਿਸਾਨ ਭਰਾਵਾਂ ਲਈ ਅਰਦਾਸ ਕਰਕੇ ਆਏ ਹਾਂ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। Punjab ਦੀ ਕਿਸਾਨੀ ਲਈ, Punjab ਦੀ ਖੇਤੀ ਲਈ, Punjab ਦੇ ਕਿਸਾਨ ਭਰਾਵਾਂ ਵੱਲੋਂ ਜਿਹੜਾ ਮੋਰਚਾ ਮੁੜ ਆਰੰਭ ਕਰਨ ਵਾਸਤੇ ਦਿੱਲੀ ਨੂੰ ਕੂਚ ਕੀਤਾ ਹੈ, ਅੱਜ ਅਸੀਂ ਉਹਨਾਂ ਦੀ ਦੇਗ ਕਰਾ ਕੇ ਅਰਦਾਸ ਕਰਕੇ ਆਏ ਹਾਂ। ਸਤਿਗੁਰੂ ਉਹਨਾਂ ਕਿਸਾਨ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ਿਓ, ਆਪਸੀ ਪਿਆਰ ਬਖਸ਼ਿਓ, ਸਿਹਤਯਾਬੀਆਂ ਬਖਸ਼ਿਓ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਿਓ, ਕਿਸਾਨ ਆਗੂਆਂ ਦੀ ਏਕਤਾ ਰੱਖਿਓ ਤਾਂ ਕਿ ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਕੇ ਇਸ ਆਰੰਭੇ ਸੰਘਰਸ਼ ਨੂੰ ਉਹ ਫਤਿਹ ਕਰ ਸਕਣ। ਅੱਜ ਉਹਨਾਂ ਦੀ ਵੀ ਅਸੀਂ ਅਰਦਾਸ ਕਰਕੇ ਆਏ ਹਾਂ। ਤੇ ਤੀਸਰੀ ਗੱਲ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, Punjab ਤੇ Punjab ਦੇ ਸਿੱਖਾਂ ਦਾ, ਕਿਸਾਨਾਂ ਦਾ, ਖੇਤੀ ਦਾ ਇੰਨੀ ਵੀ ਇੰਤਹਾ ਨਾ ਕਰੋ ਕਿ ਸਾਡਾ ਜਿਹੜਾ ਸਾਡਾ ਸਬਰ ਹੈ ਉਹਦਾ ਜਿਹੜਾ ਕੜ ਕਿਤੇ ਟੁੱਟ ਜਾਏ। ਕਿਉਂ? ਗੁਰੂ ਨਾਨਕ ਸਾਹਿਬ ਨੇ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਆਖਿਆ। ਇਹਦੇ ਲਈ ਹਰ ਸਿੱਖ ਹਰ ਮਨੁੱਖ ਨਿਸ਼ਾਵਰ ਹੁੰਦਾ ਹੈ। ਇਹਦੇ ਕਰਕੇ ਹੀ ਹਰ ਜੀਵ ਜੰਤੂ ਪਸ਼ੂ ਪੰਛੀ ਤੇ ਮਾਨਵਤਾ ਸੁੱਖ ਮਾਣਦੀ ਹੈ। ਅਗਰ ਤੁਸੀਂ ਇਹਦੇ ਤੇ ਕੁਹਾੜਾ ਚੁੱਕ ਲਿਆ ਤੇ ਫਿਰ ਇਹਨਾਂ ਨੂੰ ਬਾਬਾ ਦੀਪ ਸਿੰਘ ਬਣ ਕੇ ਲਕੀਰ ਖਿੱਚਣੀ ਪਊ। ਅੱਜ ਤੁਸੀਂ ਬਾਰਡਰ ਬਣਾ ਰਹੇ ਹੋ, ਜੇ ਕਿਤੇ ਇਹਨਾਂ ਨੇ ਲਕੀਰ ਖਿੱਚ ਕੇ ਬਾਰਡਰ ਬਣਾ ਦਿੱਤੇ ਨਾ, ਚੇਤੇ ਰੱਖ ਲਿਓ, ਫਿਰ ਬਾਬਾ ਦੀਪ ਸਿੰਘ ਤੁਸੀਂ ਤੇ ਗੋਲੇ ਮਾਰਦੇ ਹੋ ਨਾ, ਇਹ ਲੱਥੇ ਹੋਏ ਸਿਰਾਂ ਨਾਲ ਵੀ ਇਹ ਮੈਦਾਨ ਫਤਿਹ ਕਰਨੇ ਜਾਣਦੇ ਨੇ। ਇਸ ਇਤਿਹਾਸ ਨੂੰ ਚੇਤੇ ਰੱਖ ਲਿਓ। ਆਓ Punjab ਵਾਲਿਓ, ਤਕੜੇ ਹੋ ਕੇ ਹਰਿਆਣਾ Punjab ਸਾਰਿਆਂ ਨੂੰ ਬੇਨਤੀ ਕਰਦਾ ਕਿਸਾਨਾਂ ਦਾ ਸਾਥ ਦਿਓ। ਦੂਸਰਾ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਜਾਂ ਜਿਹੜੇ ਕਿਸਾਨਾਂ ਦੇ ਮਗਰ ਵੀਰ ਗਏ ਹੋਏ ਨੇ, ਉਹਨਾਂ ਨੂੰ ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ, Punjab ਦੇ ਵਿੱਚ ਕਾਨੂੰਨੀ ਮਦਦ ਦੀ ਲੋੜ ਪਈ ਤੇ ਸਾਡੇ ਵੱਲੋਂ ਐਡਵੋਕੇਟ, ਸਾਡੇ ਵਕੀਲਾਂ ਦਾ ਪੈਨਲ ਤੁਹਾਡੇ ਲਈ ਤਿਆਰ ਬੈਠਾ ਹੈ, ਜਿਹੜਾ ਹਰ ਤਰ੍ਹਾਂ ਦੀ ਤੁਹਾਡੀ ਲੜਾਈ ਜਾ ਕੇ ਅਦਾਲਤ ਵਿੱਚ ਲੜਨ ਨੂੰ ਤਿਆਰ ਹੈ। ਕਿਰਪਾ ਕਰਕੇ ਸਾਡੇ ਤੁਸੀਂ ਨੰਬਰਾਂ ਤੇ ਸੰਪਰਕ ਕਰ ਲਿਓ। ਅਸੀਂ ਆਪਣੇ ਫੇਸਬੁੱਕ ਰਾਹੀਂ ਜਾਂ WhatsApp ਰਾਹੀਂ ਤੁਹਾਡੇ ਸਾਹਮਣੇ ਉਹ ਨੰਬਰ ਵੀ ਨਸ਼ਰ ਕਰਾਂਗੇ ਕਿ ਕਿਸਾਨ ਭਰਾਵਾਂ ਨੂੰ ਅਗਰ ਕਾਨੂੰਨੀ ਤੌਰ ਤੇ ਕਿਤੇ ਲੋੜ ਪਵੇ, ਅਸੀਂ ਉੱਥੇ ਵੀ ਸਾਡੀ ਵਕੀਲ ਸਹਿਬਾਨਾਂ ਦੀ ਇੱਕ ਟੀਮ ਤੁਹਾਡੇ ਲਈ ਤਤਪਰ ਹੈ, ਹਾਜ਼ਰ ਹੋਊ। ਆਓ ਰਲ ਮਿਲ ਕੇ ਸਾਰੇ ਇਹਨਾਂ ਮੋਰਚਿਆਂ ਨੂੰ ਫਤਿਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।